ਉਹਨਾਂ ਨੇ ਮਹਾਂਪੁਰਖ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲੇ, ਕਿਉਂਕਿ ਜਿਹੜੇ ਅਭਿਆਸੀ ਪੁਰਸ਼ ਹੁੰਦੇ ਆ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੀ ਜਿਹੜੀ ਸਵਾਸਾਂ ਦੀ ਗੰਢ ਹੈ ਨਾ, ਨਾਭੀ ਦੇ ਵਿੱਚ ਜਿਹੜੀ ਹੁੰਦੀ ਹੈ, ਉਹ ਖੁੱਲ ਜਾਂਦੀ ਹੈ, ਉਹਦੇ ਵਿੱਚ ਗਿਣਤੀ ਦੇ ਸਵਾਸ ਹੁੰਦੇ ਆ ਤੇ ਉਹ ਪਹਿਲਾਂ ਹੀ ਦੱਸ ਦਿੰਦੇ ਆ ਕਿ ਅਸੀਂ ਚਲੇ ਜਾਣਾ। ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲੇ ਦਾ ਬਚਨ ਤੁਸੀਂ ਸੁਣਿਆ ਹੋਣਾ। ਉਹਨਾਂ ਨੇ ਬਚਨ ਕੀਤਾ ਸੀ ਕਿ ਵੀਹ ਸੌ ਚੌਵੀ ਦੇ ਵਿੱਚ ਅਸੀਂ ਸੰਸਾਰ ਨੂੰ ਛੱਡ ਕੇ ਚਲਾ ਜਾਵਾਂਗੇ। ਉਸ ਤੋਂ ਬਾਅਦ ਵੀਹ ਸੌ ਪੱਚੀ ਦੇ ਵਿੱਚ ਇੱਕ ਭਿਆਨਕ ਤਬਾਹੀ ਹੋਵੇਗੀ, ਚਾਰ ਚੁਫੇਰੇ ਪਾਣੀ ਹੀ ਪਾਣੀ ਹੋਵੇਗਾ, ਡਗਮਗ ਡਗਮਗ ਹੋ ਜਾਏਗੀ। ਤੇ ਤੁਸੀਂ ਵੇਖੋ, ਹੜ੍ਹ ਤੇ ਅੱਗੇ ਵੀ ਆਉਂਦੇ ਰਹੇ ਆ, ਪਰ ਪੰਜਾਬ ਡੁਬੋ ਕੇ ਰੱਖ ਦਿੱਤਾ। ਕਿੱਡਾ ਵੱਡਾ ਨੁਕਸਾਨ ਹੋਇਆ, ਨਹਿਰਾਂ ਦੇ ਕੰਢੇ ਤੋੜ ਕੇ ਰੱਖ ਦਿੱਤੇ, ਦਰਿਆਵਾਂ ਤੇ ਬੰਨ ਤੋੜ ਕੇ ਰੱਖ ਦਿੱਤੇ, ਲੋਕਾਂ ਦੇ ਪਸ਼ੂ ਮਰ ਗਏ, ਲੋਕਾਂ ਦੇ ਘਰ ਟੁੱਟ ਗਏ, ਕਿੰਨੇ ਲੋਕ, ਸੰਤਾਲੀ ਤੋਂ ਵੱਧ ਲੋਕ ਇਸ ਦਰਿਆ ਦੇ ਹੜ੍ਹਾਂ ਦੇ ਵਿੱਚ ਡੁੱਬ ਗਏ, ਮਰ ਗਏ ਤੇ ਕਈ ਲਾਸ਼ਾਂ ਮਿਲੀਆਂ ਹੀ ਨਹੀਂ ਹੈਗੀਆਂ। ਐਡੀ ਵੱਡੀ ਭਿਆਨਕ ਤਬਾਹੀ ਹੋਈ ਤੇ ਉਹਨਾਂ ਮਹਾਂਪੁਰਖਾਂ ਦੇ ਬਚਨ ਸੱਚ ਹੋਏ ਨੇ। ਪਰ ਅੱਜ ਪੰਜਾਬ ਦੇ ਉੱਤੇ ਜਿਹੜੀ ਵਿਪਤਾ ਪਈ ਹੈ, ਉਹਨਾਂ ਦੇ ਵਿੱਚ ਪੰਜਾਬ ਪੰਜਾਬ ਦੇ ਨਾਲ ਖੜਿਆ। ਪੰਜਾਬ ਦੇ ਲੋਕ, ਉਹਨਾਂ ਨੇ ਕੋਈ ਜਾਤ ਨਹੀਂ ਵੇਖੀ, ਕੋਈ ਧਰਮ ਨਹੀਂ ਦੇਖਿਆ, ਕੋਈ ਮਜ਼ਹਬ ਨਹੀਂ ਵੇਖਿਆ। ਜਿਹਨੂੰ ਜਦੋਂ ਪਤਾ ਲੱਗਿਆ ਵੀ ਆਹ ਤਬਾਹੀ ਪੰਜਾਬ ਦੇ ਉੱਤੇ ਪੈ ਗਈ ਤੇ ਪੰਜਾਬ ਦੇ ਵਿੱਚ ਐਡਾ ਜੋਸ਼ ਤੇ ਉਹ ਵੱਡੇ ਵੱਡੇ ਪਹਾੜਾਂ ਦੇ ਨਾਲ ਮੱਥਾ ਲਾ ਲਿਆ, ਵੱਡੇ ਵੱਡੇ ਤੂਫਾਨਾਂ ਨਾਲ ਮੱਥਾ ਲਾ ਲਿਆ ਪੰਜਾਬ ਦੇ ਲੋਕਾਂ ਨੇ। ਉਹ ਭਰਮ ਦਿਲ ਚੋਂ ਕੱਢ ਦਿੱਤੇ। ਰੋਲਾ ਪਾਇਆ ਹੋਇਆ ਸੀ, ਕਹਿੰਦੇ ਉੱਡਦਾ ਪੰਜਾਬ ਹੈ ਜੀ, ਪੰਜਾਬ ਨਸ਼ੇ ਨੇ ਖਾ ਲਿਆ, ਪੰਜਾਬ ਦੀ ਜਵਾਨੀ ਚਿੱਟੇ ਨੇ ਗਰਕ ਕਰ ਦਿੱਤੀ। ਤੇ ਉਹੀ ਜਵਾਨੀ ਬੰਨਾਂ ਦੇ ਉੱਤੇ, ਉਹੀ ਜਵਾਨੀ ਨਹਿਰਾਂ ਦੇ ਉੱਤੇ ਵੱਡੇ ਵੱਡੇ ਬੋਰੇ ਰੇਤੇ ਦੇ ਭਰਦੀ ਹੋਈ ਤੇ ਪਾਣੀ ਨੂੰ ਬੰਨ ਮਾਰਦੀ ਹੋਈ ਤੁਸੀਂ ਦੇਖੀ ਹੋਣੀ ਹੈ। ਉੱਥੇ ਕੋਈ ਚਿੱਟੇ ਵਾਲਾ ਨਹੀਂ ਦੇਖਿਆ। ਇਹ ਇੱਕ ਪ੍ਰੋਪੇਗੰਡੇ ਫੈਲਾਏ ਜਾ ਰਹੇ ਹੈ। ਇਹ ਪੰਜਾਬ ਗੁਰੂਆਂ ਦੇ ਨਾਂ ਦੇ ਉੱਤੇ ਵਸਦਾ ਹੈ, ਇਹ ਪੰਜਾਬ ਵਸਦਾ ਰਿਹਾ ਹੈ, ਪੰਜਾਬ ਨੇ ਵਸਦਾ ਰਹਿਣਾ। ਤੇ ਐਸੀ ਦਿਸ਼ਾ ਬਦਲੀ, ਐਸੀ ਦਿਸ਼ਾ ਬਦਲੀ, ਪੰਜਾਬ ਨੇ ਹੋਰ ਵੱਡੇ ਵੱਡੇ ਦੇਸ਼ਾਂ ਨੂੰ ਸਿੱਖਿਆ ਦੇ ਦਿੱਤੀ। ਕਿਸਾਨੀ ਅੰਦੋਲਨ ਦੇ ਵਿੱਚ ਜਦੋਂ ਅੰਦੋਲਨ ਲੜਿਆ, ਇਕਾਗਰਤਾ ਚ ਲੜਿਆ ਤੇ ਜਦੋਂ ਛੱਡ ਕੇ ਆਏ ਆ ਦਿੱਲੀ ਦੇ ਬਾਰਡਰਾਂ ਨੂੰ, ਤੇ ਜਿੰਨੀ ਵੀ ਉੱਥੇ ਗੰਦਗੀ ਸੀ ਉਹ ਸਾਰੀ ਝਾੜੂ ਮਾਰ ਕੇ ਸਫਾਈ ਕੀਤੀ ਉਸ ਜਗ੍ਹਾ ਦੀ। ਤੇ ਇਹ ਵੀਡੀਓ ਵਾਇਰਲ ਹੋਈਆਂ। ਤੇ ਅੱਜ ਨੇਪਾਲ ਦੇ ਵਿੱਚ ਜੋ ਕੁਝ ਹੋਇਆ, ਉੱਥੇ ਜਨਰੇਸ਼ਨ ਜ਼ੀ ਨੇ ਜਦੋਂ ਤਖਤਾ ਪਲਟ ਕਰ ਦਿੱਤਾ, ਉੱਥੇ ਅੱਗ ਵੀ ਲੱਗੀ, ਤਬਾਹੀ ਹੋਈ ਤੇ ਪੰਜਾਬ ਕੋਲੋਂ ਸਿੱਖਿਆ, ਬਾਅਦ ਵਿੱਚ ਉਹਨਾਂ ਨੇ ਗਲੀਆਂ ਸਾਫ਼ ਵੀ ਕੀਤੀਆਂ।
ਰੰਗ ਵੀ ਕੀਤੇ ਆ। ਜਿਹੜੇ ਟੁੱਟੇ ਹੋਏ ਚੀਜ਼ਾਂ ਨੇ, ਟੁੱਟੇ ਹੋਏ ਘਰ ਨੇ, ਜੋ ਜੋ ਨੁਕਸਾਨਿਆ ਗਿਆ, ਉਸ ਨੂੰ ਠੀਕ ਕਰ ਰਹੇ ਨੇ ਨੌਜਵਾਨ ਅੱਗੇ ਹੋ ਕੇ। ਇਹ ਪੰਜਾਬ ਦੇ ਕੋਲੋਂ ਅੱਜ ਪੂਰਾ ਵਿਸ਼ਵ ਸਿੱਖਿਆ ਲੈ ਰਿਹਾ ਹੈ। ਅਸੀਂ ਭਾਗਾਂ ਵਾਲੇ ਆ ਕਿ ਪੰਜਾਬ ਦੇ ਵਿੱਚ ਜੰਮੇ ਆ ਤੇ ਪੰਜਾਬ ਦੇ ਜਾਏ ਆ। ਪੰਜਾਬ ਦੇ ਜਾਏ ਆਪਣੇ ਸਤਿਗੁਰ ਨੂੰ ਚੇਤੇ ਕਰਦੇ ਆ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦੂਜੇ ਤੇ ਵਿਸ਼ਵਾਸ ਨਹੀਂ ਰੱਖਦੇ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਸਿੱਖਿਆਵਾਂ ਪੰਜਾਬ ਦੇ ਜਾਇਆਂ ਦੇ ਵਿੱਚੋਂ ਤੁਹਾਨੂੰ ਦਿਸਣ ਨੂੰ ਮਿਲਦੀਆਂ ਨੇ। ਵੇਖਿਆ ਤੁਸੀਂ ਕਿ ਕੋਈ ਇਹ ਨਹੀਂ ਦੇਖਿਆ ਫਲਾਣਾ ਪਿੰਡ ਡੁੱਬ ਰਿਹਾ, ਕੋਈ ਕਿੱਥੋਂ, ਕੋਈ ਕਿੱਥੋਂ ਆ ਆ ਕੇ ਇਸ ਪੰਜਾਬ ਦੇ ਦਰਿਆਵਾਂ ਨੂੰ, ਪੰਜਾਬ ਦੇ ਹੜ੍ਹਾਂ ਨੂੰ ਜੇ ਬੰਨ ਮਾਰਿਆ, ਇਹ ਗੁਰੂ ਗ੍ਰੰਥ ਸਾਹਿਬ ਦੀ ਬਖਸ਼ਿਸ਼, ਗੁਰੂ ਗੋਬਿੰਦ ਸਿੰਘ ਦੇ ਸਿਧਾਂਤ ਤੇ ਪਹਿਰਾ ਦਿੰਦੀ ਹੋਈ ਨੌਜਵਾਨੀ ਨੇ ਅੱਜ ਪੰਜਾਬ ਨੂੰ ਬਿਪਤਾ ਦੇ ਵਿੱਚੋਂ ਬਾਹਰ ਕੱਢਿਆ। ਬੋਲੋ ਸਤਨਾਮ। ਮੈਂ ਇਹ ਗੱਲ ਤੁਹਾਨੂੰ।